ਸਤਸੰਗਤ ਕਰਨ ਵਾਲੇ ਪੁਰਸ਼, ਉਹਨਾਂ ਨੂੰ ਇੱਥੇ ਬੈਕੁੰਠ ਵਰਗਾ ਆਨੰਦ ਦੱਸਿਆ ਹੈ। ਕਹਿਤ ਕਬੀਰ ਅਬ ਕਹੀਏ ਕਾਹੇ, ਸਾਧ ਸੰਗਤ ਬੈਕੁੰਠੇ ਆਹੇ। ਆਪਣਾ ਖਿਆਲ ਟਿਕਾਓ, ਬਿਰਤੀ ਹਰੀ ਜਸ ਵਿੱਚ ਲਿਵਲੀਨ ਕਰੋ, ਫਿਰ ਅਨੁਭਵ ਕਰੋ, ਦੇਖੋ ਅੰਦਰੀ ਬੈਕੁੰਠ ਵਰਗਾ ਆਨੰਦ ਪ੍ਰਾਪਤ ਹੁੰਦਾ ਹੈ। ਬੈਕੁੰਠ ਵਿੱਚ ਭਜਨ ਆਨੰਦ ਹੋਇਆ ਕਰਦਾ ਹੈ। ਜਿਹੜੇ ਭਗਤ ਹਨ ਪ੍ਰਭੂ ਦੇ ਧਿਆਨ ਵਿੱਚ ਔਰ ਪ੍ਰਭੂ ਦੇ ਜਸ ਵਿੱਚ ਮਗਨ ਹੁੰਦੇ ਹਨ। ਇਸੀ ਤਰ੍ਹਾਂ ਸਤਸੰਗ ਵਿੱਚ ਵੀ ਐਸਾ ਹੀ ਹੁੰਦਾ ਹੈ। ਸੋ ਇਉਂ ਬੈਕੁੰਠ ਵਰਗਾ ਆਨੰਦ ਪ੍ਰੇਮੀ ਮਾਣ ਰਹੇ ਹਨ। ਸੋ ਇੰਤਜ਼ਾਮ ਕਰਨ ਵਾਲੇ ਪ੍ਰੇਮੀ ਵੀ ਦਰਬਾਰ ਦੇ ਵਿੱਚ ਔਰ ਦੂਰ ਦੂਰ ਤੱਕ ਇੰਤਜ਼ਾਮ ਕਰਨ ਵਾਸਤੇ ਫਿਰਦੇ ਨੇ, ਕਿਉਂਕਿ ਜਿਹੜੇ ਕਈ ਨਵੇਂ ਪ੍ਰੇਮੀ ਆਏ ਹੁੰਦੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿਵੇਂ ਦਰਬਾਰ ਵਿੱਚ ਆਈਂਦਾ, ਕਿਵੇਂ ਗੁਰੂ ਨੂੰ ਮੱਥਾ ਟੇਕੀਂਦਾ, ਕਿਵੇਂ ਬੈਠਣਾ ਹੈ, ਕਿਵੇਂ ਸ਼ਾਂਤੀ ਦੇ ਨਾਲ ਆਪਣੀ ਬਿਰਤੀ ਜੋੜਨੀ ਹੈ। ਉਹਨਾਂ ਨੂੰ ਉਹ ਇਸ਼ਾਰਤਨ ਸਮਝਾਉਂਦੇ ਹਨ। ਫਿਰ ਕਈ ਦੂਰ ਦੂਰ ਤੱਕ ਫਿਰਦੇ ਹਨ, ਰੌਲਾ ਗੌਲਾ ਚੁੱਪ ਕਰਾਉਣ ਵਾਸਤੇ ਦੂਰ ਦੂਰ ਤੱਕ ਸਿੱਖ ਫਿਰ ਰਹੇ ਹਨ। ਦੂਰ ਜਿਹੜੇ ਪ੍ਰੇਮੀ ਫਿਰ ਰਹੇ ਹਨ, ਕੀ ਦੇਖਿਆ? ਇੱਕ ਕੋਈ ਵਿਦਵਾਨ ਵਿੱਦਿਆ ਭਾਨੀ ਪੰਡਤ ਆ ਰਿਹਾ ਹੈ, ਜਿਸਨੇ ਚਾਰ ਵੇਦ, ਛੇ ਸ਼ਾਸਤਰ, ਅਠਾਰਾਂ ਪੁਰਾਣ, ਸਤਾਈ ਸਿਮਰਤੀਆਂ, ਇਹਨਾਂ ਸਾਰਿਆਂ ਦਾ ਹੀ ਅਧਿਐਨ ਕੀਤਾ ਸੀ। ਵਿੱਦਿਆ ਪੜ੍ਹ ਕੇ ਬਜਾਏ ਵਿੱਦਿਆ ਦੇ ਅਮਲ ਕਰਨ ਤੇ ਉਸਨੂੰ ਲੋਕਾਂ ਦੇ ਨਾਲ ਚਰਚਾ ਕਰਨ ਦਾ ਸੁਭਾਅ ਪੈ ਪੈ ਗਿਆ ਸੀ। ਵਿਦਵਾਨ ਵੀ ਸਾਧ ਸੰਗਤ ਕਈ ਕਿਸਮ ਦੇ ਹੁੰਦੇ ਹਨ, ਜਿਵੇਂ ਮਣੀ ਵਾਲੇ ਸੱਪ ਵੀ ਕਈ ਕਿਸਮ ਦੇ ਹੁੰਦੇ ਹਨ। ਇੱਕ ਤਾਂ ਮਣੀ ਵਾਲਾ ਸੱਪ ਉਹ ਹੁੰਦਾ ਹੈ ਜਿਹੜਾ ਪੂਰਨਮਾਸ਼ੀ ਦੀ ਰਾਤ ਨੂੰ ਆਪਣੀ ਮਣੀ ਬਾਹਰ ਕੱਢ ਕੇ ਰੱਖਦਾ ਹੈ, ਜੰਗਲ 'ਚ ਰਹਿੰਦਾ ਕਿਤੇ, ਚੰਦਰਮਾ ਵਿੱਚੋਂ ਅੰਮ੍ਰਿਤ ਝਰਦਾ ਹੈ, ਮਣੀ ਦੇ ਉੱਪਰ ਡਿੱਗਦਾ, ਉਹ ਅੰਮ੍ਰਿਤ ਚੱਟ ਕੇ ਸ਼ਾਂਤ ਪ੍ਰਾਪਤ ਕਰਦਾ ਹੈ। ਇੱਕ ਮਣੀ ਵਾਲਾ ਸੱਪ ਇਹੋ ਜਿਹਾ ਹੁੰਦਾ। ਇੱਕ ਮਣੀ ਵਾਲਾ ਸੱਪ ਇਹੋ ਜਿਹਾ ਹੁੰਦਾ ਹੈ, ਜੰਗਲ ਦੇ ਵਿੱਚ ਰਹਿੰਦਾ ਹੈ, ਰਾਤ ਦੇ ਵੇਲੇ ਮਣੀ ਕੱਢ ਕੇ ਬਾਹਰ ਰੱਖ ਦਿੰਦਾ ਸਿਰ 'ਚੋਂ, ਉਹਦੀ ਰੋਸ਼ਨੀ ਦੂਰ ਤੱਕ ਹੁੰਦੀ ਹੈ, ਉਹਦੇ ਵਿੱਚ ਖੇਲਦਾ, ਖੇਲ ਕੇ ਫਿਰ ਆਪਣੀ ਮਣੀ ਸਿਰ ਵਿੱਚ ਰੱਖ ਕੇ ਫਿਰ ਆਪਣੇ ਬਿਲ ਵਿੱਚ ਜਾ ਵੜਦਾ ਹੈ। ਇੱਕ ਮਣੀ ਵਾਲਾ ਸੱਪ ਇਹੋ ਜਿਹਾ ਹੁੰਦਾ ਹੈ, ਰਾਤ ਨੂੰ ਨਿਕਲਦਾ ਹੈ, ਆਪਣੀ ਮਣੀ ਕੱਢ ਕੇ ਬਾਹਰ ਰੱਖ ਦਿੰਦਾ, ਉਹਦੀ ਰੋਸ਼ਨੀ ਦੇ ਵਿੱਚ ਕੀੜੇ ਕਰਕਟ ਆਉਂਦੇ ਹਨ, ਉਹ ਕੀੜੇ ਕਰਕਟਾਂ ਨੂੰ ਖਾਂਦਾ ਹੈ। ਇਉਂ ਇਸੀ ਤਰ੍ਹਾਂ ਵਿਦਵਾਨ ਵੀ ਕਈ ਕਿਸਮ ਦੇ।
ਇੱਕ ਤਾਂ ਵਿਦਵਾਨ ਉਹ ਹਨ ਜਿਹੜੇ ਵਿੱਦਿਆ ਪੜ੍ਹ ਕੇ ਸ਼ਾਂਤ ਪ੍ਰਾਪਤ ਕਰਦੇ ਹਨ, ਮੁਕਤ ਪ੍ਰਾਪਤ ਕਰਦੇ ਹਨ, ਵਿੱਦਿਆ ਤੇ ਅਮਲ ਕਰਕੇ ਆਪਣਾ ਜਨਮ ਸਫਲਾ ਕਰਦੇ ਹਨ, ਅਸਲ ਵਿਦਵਾਨ ਉਹ ਹਨ। ਦੂਜੇ ਉਹ ਹਨ ਜਿਹੜੇ ਵਿੱਦਿਆ ਪੜ੍ਹ ਕੇ ਧਨ ਆਦਿ ਕਮਾਉਂਦੇ ਹਨ। ਤੀਜੇ ਇਹੋ ਜਿਹੇ ਵਿਦਵਾਨ ਹਨ ਜਿਹੜੇ ਵਿੱਦਿਆ ਪੜ੍ਹ ਕੇ ਲੋਕਾਂ ਨਾਲ ਚਰਚਾ ਆਦਿ ਕਰਨ ਦਾ ਸੁਭਾਅ ਪੈਦਾ ਕਰਕੇ ਦੂਜੇ ਨੂੰ ਹਰਾਉਣ ਦੀ ਕੋਸ਼ਿਸ਼ ਕਰਦੇ ਹਨ। ਸੋ ਇਹ ਵਿਦਵਾਨ ਇਹੋ ਜਿਹਾ ਸੀ, ਜਿੱਥੇ ਸੁਣਨਾ ਕੋਈ ਵਿਦਵਾਨ ਉੱਥੇ ਪਹੁੰਚਣਾ, ਪਹੁੰਚ ਕੇ ਉਸ ਨੂੰ ਚੈਲੰਜ ਕਰਨਾ ਵੀ ਮੇਰੇ ਨਾਲ ਚਰਚਾ ਕਰ, ਜੇ ਮੈਂ ਜਿੱਤ ਗਿਆ ਤੇਰੇ ਗ੍ਰੰਥ ਖੋਲੂੰ, ਤੂੰ ਜਿੱਤ ਗਿਆ ਮੇਰੇ ਖੋਲਵੀਂ। ਇਉਂ ਵਿਦਵਾਨ ਚੰਗਾ ਸੀ, ਗ੍ਰੰਥਾਂ ਦਾ ਉਠ ਲੱਦੀ ਫਿਰਦਾ ਸੀ ਜਿੱਤ ਜਿੱਤ ਕੇ ਹੋਰਨਾਂ ਨੂੰ। ਉਹ ਆ ਨਿਕਲਿਆ। ਗੁਰੂ Harkrishan ਮਹਾਰਾਜ ਦੀ ਉਮਰ ਸੱਤ ਅੱਠ ਸਾਲ ਦੇ ਦਰਮਿਆਨ, ਤਖਤ ਆਰੂੜ, ਸ਼ੀਸ਼ ਜਿਗਾ ਸ਼ੀਸ਼ ਤੇ ਜਿਗਾ ਕਲਗੀ ਸਜ ਰਹੀ ਹੈ, ਦੋ ਚੰਵਰ ਹੋ ਰਹੇ ਹਨ। ਸੋ ਐਸੀ ਸਭਾ ਸੁਧਰਮਾਂ ਦੀ ਸਭਾ ਨੂੰ ਮਾਤ ਕਰਦੀ ਹੈ। ਦੂਰੋਂ ਦੇਖ ਕੇ ਪੁੱਛਣ ਲੱਗਾ, ਇਹ ਠਾਠ ਬਾਠ ਕੈਸਾ? ਇੱਕ ਸਿੱਖ ਜਿਹੜਾ ਫਿਰਦਾ ਸੀ ਉਹ ਕਹਿਣ ਲੱਗਾ, ਪੰਡਤ ਜੀ, ਇਹ ਗੁਰੂ Harkrishan ਮਹਾਰਾਜ ਅੱਠਵੇਂ guru nanak ਦਾ Roohani ਦਰਬਾਰ ਹੈ। ਪ੍ਰੇਮੀ ਹਜ਼ੂਰੀ ਵਿੱਚ ਬੈਠੇ ਹਨ, Kirtan ਗੁਰਬਾਣੀ ਦਾ ਸੁਣਦੇ ਹਨ, ਨੇਤਰਾਂ ਕਰਕੇ ਗੁਰੂ ਕਾ ਦਰਸ਼ਨ ਕਰਦੇ ਹੈ, ਇਉਂ ਆਪਣੇ ਜਨਮ ਨੂੰ ਸਫਲਾ ਕਰਦੇ ਹਨ। ਜਦੋਂ ਇਹ ਗੱਲ ਸੁਣੀ Harkrishan ਮਹਾਰਾਜ ਕਹਿਣ ਲੱਗਾ, ਕ੍ਰਿਸ਼ਨ ਭਗਵਾਨ ਦੁਆਪਰ ਯੁੱਗ ਦੇ ਵਿੱਚ ਵਿਸ਼ਨੂੰ ਦਾ ਚੌਦਾਂ ਸੋਲਾਂ ਕਲਾ ਅਵਤਾਰ ਹੋਏ ਹਨ, ਜਿਨ੍ਹਾਂ ਨੇ ਅਰਜਨ ਨੂੰ Gyan ਕਰਨ ਵਾਸਤੇ ਅਠਾਰਾਂ ਅਧਿਆਈ ਗੀਤਾ ਉਚਾਰਨ ਕੀਤੀ ਸੀ ਕੁਰੂਕਸ਼ੇਤਰ ਦੇ ਯੁੱਧ ਵਿੱਚ। ਸੋ ਉਹ ਹੋਏ ਹਨ, ਉਹਨਾਂ ਦੇ ਨਾਂ ਨਾਲ ਵੀ ਦੋ ਅੱਖਰ ਜ਼ਿਆਦਾ ਲਗਾ ਲਏ। ਛੋਟੀ ਉਮਰ ਜਾਣ ਕੇ ਸ਼ੰਕਾ ਪੈਦਾ ਹੋਇਆ। ਜਗ ਕੀ ਭੇਡਾ ਚਾਲ ਚਲਤੇ ਕੇ ਪਾਛੇ ਚਲੇ ਪਰਮਾਰਥਾਂ ਸੰਭਾਲ ਦੇਖੋ ਜਗ ਕੀ ਮੂਰਤ। ਇਹੋ ਜਿਹੇ ਕੁਤਰਕ ਦੇ ਬਚਨ ਉਚਾਰਨੇ ਸ਼ੁਰੂ ਕੀਤੇ। ਪਰ ਸਿੱਖ ਤੋਂ ਗੁਰੂ ਦੀ ਸ਼ਾਨ ਵਿੱਚ ਕੋਈ ਇਹੋ ਜਿਹਾ ਲਫ਼ਜ਼ ਨਹੀਂ ਸੁਣਿਆ ਜਾਂਦਾ ਹੁੰਦਾ। ਸਿੱਖ ਕਹਿਣ ਲੱਗਾ, ਪੰਡਿਤ ਜੀ, ਉਹ ਫਿਰ ਨਾਲ ਦੀ ਨਾਲ ਇਹ ਲਫ਼ਜ਼ ਵੀ ਕਿਹਾ, ਉਹਨਾਂ ਨੇ ਭਲਾ ਅਠਾਰਾਂ ਅਧਿਆਈ ਗੀਤਾ ਉਚਾਰਨ ਕੀਤੀ, ਮੈਨੂੰ ਜੇ ਇੱਕ ਸ਼ਲੋਕ ਦੇ ਅਰਥ ਵੀ ਕਰਕੇ ਦੱਸ ਦੇਣ ਤਾਂ ਵੀ ਮੈਂ ਮੰਨ ਲਵਾਂ। ਇਹ ਸੁਣ ਕੇ ਸਿੱਖ ਨੇ ਕਿਹਾ, ਪੰਡਿਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਘਰ ਹੈ, ਉਹੀ ਅੱਠਵਾਂ guru nanak ਹੈ, ਜੋਤ ਉਹੀ ਹੈ, ਜੁਗਤੀ ਵੀ ਉਹੀ ਹੈ, ਸਿਰਫ ਸਰੀਰ ਰੂਪੀ ਕਾਇਆ ਪਲਟੀ ਹੋਈ ਹੈ। ਸੋ ਇਸ ਕਰਕੇ ਉਹ guru nanak ji ਨੇ ਕਾਸ਼ੀ ਵਿੱਚ ਇੱਕ ਮਰੇ ਕੁੱਤੇ ਨੂੰ ਜਿਉਂਦਾ ਕਰਕੇ, ਇੱਕ ਵਿੱਦਿਆ ਮਾਨੀ ਪੰਡਤ ਨਾਲ ਚਰਚਾ ਕਰਵਾ ਕੇ ਉਸ ਨੂੰ ਹਰਵਾਇਆ ਸੀ। ਉਹ guru nanak ਹੈ। ਇੱਕ ਸ਼ਲੋਕ ਦੇ ਅਰਥ, ਇਹ ਕੋਈ ਵੱਡੀ ਗੱਲ ਨਹੀਂ, ਠਹਿਰੋ ਇੱਥੇ ਮੈਂ ਆਉਣਾ। ਸਿੱਖ ਦੌੜ ਕੇ ਆਇਆ, ਆ ਕੇ ਅਰਜ਼ ਕੀਤੀ, ਗਰੀਬ ਨਵਾਜ਼, ਇੱਕ ਵਿੱਦਿਆ ਮਹਾਨੀ ਪੰਡਤ ਹੈ ਕੋਈ, ਉਹਨੂੰ ਸ਼ਾਂਤ ਨਹੀਂ ਹੈ, ਉਹ ਚਾਹੁੰਦਾ ਹੈ ਗੀਤਾ ਦੇ ਇੱਕ ਸ਼ਲੋਕ ਦੇ ਅਰਥ ਕਰਕੇ ਆਪ ਸੁਣਾਓ ਉਸਨੂੰ, ਉਸਨੂੰ ਸ਼ਾਂਤ ਆ ਜਾਏਗੀ। ਆਪ ਦਾ ਬਿਰਦ ਹੈ ਦੂਜਿਆਂ ਨੂੰ ਸ਼ਾਂਤੀ ਦੇਣੀ। ਗੁਰੂ ਜੀ ਨੇ ਮੁਸਕਰਾ ਕੇ ਕਿਹਾ, ਬੁਲਾ ਲਿਆ। ਬੁਲਾ ਲਿਆਂਦਾ, ਆ ਕੇ ਉੱਪਰੀ ਉੱਪਰੀ ਨਮਸਕਾਰ ਕਰਕੇ ਬਹਿ, ਕਿਉਂਕਿ ਸ਼ਰਧਾ ਤਾਂ ਚਿੱਤ ਵਿੱਚ ਹੈ ਨਹੀਂ ਸੀ। ਤੋ ਕਹਿਣ, ਸੁਣਾਓ ਪੰਡਤ ਜੀ। ਉਹ ਕਹਿਣਗਾ, ਹਾਂ ਮਹਾਰਾਜ, ਮੈਨੂੰ ਗੀਤਾ ਦੇ ਅਰਥਾਂ ਦਾ ਬੜਾ ਸ਼ੌਕ ਹੈ, ਜੇ ਕਿਰਪਾ ਕਰਕੇ ਮੈਨੂੰ ਇੱਕ ਸ਼ਲੋਕ ਦੇ ਅਰਥ ਸੁਣਾਓ। ਗੁਰੂ ਜੀ ਨੇ ਸੋਚਿਆ, ਜੇਕਰ ਅਸੀਂ ਅਰਥ ਕਰ ਦਿੱਤੇ, ਇਹਦਾ ਸੰਸਾ ਫਿਰ ਵੀ ਦੂਰ ਨਹੀਂ ਹੋਣਾ, ਇਹ ਸਮਝੇਗਾ ਇਹਨਾਂ ਦੇ ਪਿਤਾ ਨੇ ਪੜ੍ਹਾਤਾ ਹੋਣਾ। ਹਾਂ, ਕਹਿਣ ਲੱਗੇ, ਪੰਡਿਤ ਜੀ ਦੇਖੋ ਕਿਤਨਾ ਵੱਡਾ ਕਸਬਾ ਹੈ ਪੰਜੋਖਰਾ, ਜੀ ਤੋਂ ਕਹੋ ਉਸ ਤੋਂ guru nanak ਦੀ ਕਿਰਪਾ ਕਰਕੇ ਅਰਥ ਕਰਵਾਏ ਜਾ ਸਕਦੇ ਹਨ। ਪਿੰਡ ਵਿੱਚ ਗਿਆ, ਛੱਜੂ ਨਾਮ ਕਰਕੇ ਝੀਵਰ, ਬੋਲਾ ਵੀ ਸੀ ਔਰ ਗੂੰਗਾ ਵੀ ਸੀ, ਮੂੜ ਜਿਹਾ ਸੀ, ਉਸ ਨੂੰ ਪਕੜ ਕੇ ਲਾਇਆ। ਕਹਿਣ ਲੱਗਾ, ਇਹ ਤੋਂ ਅਰਥ ਕਰਵਾਓ। ਗੁਰੂ ਜੀ ਨੇ ਆਪਣੇ ਹੱਥ ਵਿੱਚ ਜੋ ਕਿ ਛੋਟੀ ਜਿਹੀ ਛਟੀ ਉਮਰ ਦੇ ਲਿਹਾਜ਼ ਤੇ ਸੀ, ਉਹ ਗੂੰਗੇ ਦੇ ਸਿਰ ਤੇ ਰੱਖਤੀ। ਛਟੀ ਨਹੀਂ ਰੱਖੀ, ਮਾਨੋ ਇਸ ਬਹਾਨੇ ਸਾਰੀ ਦੁਨੀਆ ਦੀ ਵਿੱਦਿਆ ਉਸਦੇ ਦਿਮਾਗ ਵਿੱਚ ਭਰਤੀ। ਹੁਣ ਇਧਰੋਂ ਪੰਡਤ ਸੰਸਕ੍ਰਿਤ ਸ਼ਲੋਕ ਬੋਲਦਾ ਹੈ, ਉਹ ਛੱਜੂ ਗਜ਼ਬ ਦੇ ਅਨੁਭਵੀ ਅਰਥ ਕਰਕੇ ਸੁਣਾਉਂਦਾ ਹੈ, ਜਿਸ ਨੂੰ ਸੁਣ ਕੇ ਪੰਡਤ ਦੰਗ ਰਹਿ ਜਾਂਦਾ ਹੈ। ਵਿੱਦਿਆ ਮਹਾਨ ਦੂਰ ਹੋ ਕੇ ਗੁਰੂ ਚਰਨੀ ਲੱਗ ਕੇ, ਹਾਂ ਭਗਤੀ ਕਰਕੇ, ਸਾਧ ਸੰਗਤ ਦੀ ਸੇਵਾ ਕਰਕੇ ਮਨ ਨੂੰ ਸ਼ਾਂਤ ਪ੍ਰਾਪਤ ਕੀਤੀ। ਉੱਥੇ ਹੀ ਦੱਸਦੇ ਹਨ ਨਾ, guru nanak ਉਹ ਹੈ ਜੋ ਮੂਰਖਾਂ ਨੂੰ ਵੀ ਪੰਡਤ ਬਣਾਉਣ ਨੂੰ ਸਮਰੱਥ ਹੈ। ਜੇਹਰਾ moorkhan ਤੋਂ ਪੰਡਤ ਬਣਾਵੇ, ਧੰਨ guru nanak। ਜੇਹਰਾ ਮੂਰਖਾਂ ਤੋਂ ਪੰਡਤ ਬਣਾ, dhan guru nanak ji।
Jehra moorkhan ਤੋਂ ਪੰਡਤ ਬਣਾ, ਹਾਂ ਪੰਡਤ ਬਣਾਵੇ, ਧੰਨ guru nanak ji. Jehra moorkhan ਤੋਂ ਪੰਡਤ ਬਣਾ, ਧੰਨ guru nanak ji.